ਾਰੇ ਲੁਧਿਆਣਾ ਵਾਸੀਓ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਜਿਹੜੀ ਇਹ ਡਰਾਈਵ ਚਲਾਜਿਆ ਚਲਾਈ ਜਾ ਰਹੀ ਹੈ ਇਹ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਅਤੇ ਸਾਡੇ ਇੰਡਸਟਰੀਅਲ ਮੰਤਰੀ ਮਾਨਯੋਗ ਸ਼੍ਰੀ ਸੰਜੀਵ ਰੋੜਾ ਜੀ ਵੱਲੋਂ ਮਿਲ ਕੇ ਤੇ ਨਾਲ ਡੀਐਮਸੀ ਦੇ ਸਹਿਯੋਗ ਨਾਲ ਡਾਕਟਰ ਵਿਸ਼ੇਮੋਹ ਜੀ ਦੀਆਂ ਗਾਈਡਲਾਈਨਸ ਅਧੀਨ ਚਲਾਈ ਜਾ ਰਹੀ ਹੈ ਜਿਹੜੀਆਂ ਕਿ ਕਿਉਂਕਿ ਤੁਹਾਨੂੰ ਪਤਾ ਹੁਣ ਬਰਸਾਤਾਂ ਦਾ ਮੌਸਮ ਖਤਮ ਹੋਇਆ ਵਾ ਤੇ ਇਸ ਤੋਂ ਬਾਅਦ ਚਿਕਨਗੁਨੀਆ ਜਾਂ ਡੇਂਗੂ ਦੀ ਬਿਮਾਰੀ ਫੈਲਦੀ ਹੈ ਉਦੈਲੀ ਸਾਨੂੰ ਡਾਕਟਰ ਵਿਸ਼ੇ ਮੋਹ ਨੇ ਗਾਈਡ ਕੀਤਾ ਸੀ ਕਿ ਆ ਵਿਟੋਬੈਕ ਇੱਕ ਦਵਾਈ ਆ ਇਹਦਾ ਸਪਰੇ ਹੋਣਾ ਜ਼ਰੂਰੀ ਆ ਜਿਹੜੀ ਗੰਦੇ ਪਾਣੀ ਦੇ ਨਾਲ-ਨਾਲ ਆ ਇਸ ਕਰਕੇ ਡੀਸੀ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਅਸੀਂ ਗੰਦੇ ਨਾਲ ਦੇ ਨਾਲ-ਨਾਲ ਜਿੰਨਾ ਏਰੀਆ ਪੈਂਦਾ ਉੱਥੇ ਅੱਜ ਸਫਾਈ ਮੁਹਿੰਮ ਸ਼ੁਰੂ ਕੀਤੀ ਆ ਇਹਦੇ ਵਿੱਚ ਸਾਨੂੰ ਮਾਨਯੋਗ ਸਾਡੇ ਮਨਿਸਟਰ ਸਾਹਿਬ ਅਸਜੀਵ ਰੋੜਾ ਜੀ ਵੱਲੋਂ 100 ਲੀਟਰ ਦਵਾਈ ਤੇ 25 ਸਪਰੇ ਪੰਪ ਦਿੱਤੇ ਗਏ ਨੇ ਤੇ ਕਾਰਪੋਰੇਸ਼ਨ ਆਪਣੇ ਮੁਲਾਜ਼ਮਾਂ ਨਾਲ ਤੇ ਡੀ ਐਮ ਸੀ ਦੇ ਮੁਲਾਜ਼ਮਾਂ ਦੇ ਸਹਿਯੋਗ ਨੇ ਨਾਲ ਅਸੀਂ ਇਹ ਅੱਜ ਸ਼ੁਰੂ ਕਰ ਰਹੇ ਹਾਂ ਤਾਂ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਜਿਹੜੇ ਨਾਲੇ ਦੇ ਕੰਢੇ ਤੇ ਰਹਿੰਦੇ ਆ ਉਹਨਾਂ ਨੂੰ ਸੀਰੀਅਸ ਬਿਮਾਰੀਆਂ ਤੋਂ ਬਚਾ ਸਕੀਏ। ਅੱਧਰ ਬਾਕੀ ਏਰੀਆ 'ਚ ਵੀ ਕਰਾਈ ਜਾਏਗੀ। ਹਾਂ ਬਾਕੀ ਏਰੀਆ 'ਚ ਅਲੱਗ-ਅਲੱਗ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰ ਰਹੀ ਹੈ ਜਿੱਦਾਂ ਹੁਣ ਡਾਕਟਰ ਵਿਸ਼ੇਮੋਹਨ ਜੀ ਇਸ ਤੋਂ ਬਾਅਦ ਸਿਵਲ ਹਸਰਾਲੀ ਸਾਈਡ ਜਾ ਰਹੇ ਨੇ ਇਹ ਕਿਉਂਕਿ ਵੈਸਟ 'ਚ ਪੈਂਦੀ ਆ ਤੇ ਸੰਜੀਵ ਰੋੜਾ ਜੀ ਨੇ ਪਰਸਨਲ ਪੇਨ ਲੈਂਦੇ ਹੋਏ ਸਾਨੂੰ ਖੁਦ ਆਪਣੇ ਪੱਲਿਓ ਦਵਾਈ ਤੇ ਪੰਪ ਮੁਹੱਈ ਮੈਸ ਜੋਂਡੀ ਦਾ ਜ਼ੋਨਲ ਕਮਿਸ਼ਨਰ ਆ ਤੇ ਇਧਰਲੇ ਪਾਸੇ ਅਸੀਂ ਡੀਲ ਕਰਦੇ ਆ ਤੇ ਇਹਦੇ ਨਾਲੇ ਤੇ ਅਸੀਂ ਅਸੀਂ ਕਰਾਂਗੇ ਜੇ ਕਿਤੇ ਪਾਇਆ ਜਾਂਦਾ ਲਾਰਵਾ ਵਗੈਰਾ ਤੇ ਉਹਨੂੰ ਡਿਸਟਰੋਏ ਕੀਤਾ ਜਾਏਗਾ ਔਰ ਅਸੀਂ ਬੇਨਤੀ ਕਰਦੇ ਆ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਸਾਰਿਆਂ ਨੂੰ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਜਿਆਦਾ ਤੋਂ ਜਿਆਦਾ ਪਾਣੀ ਪੀਣ ਤੋਂ ਪਹਿਲਾਂ ਉਹਨੂੰ ਉਬਾਲ ਕੇ ਰੱਖੋ ਉਬਲਿਆ ਪਾਣੀ ਪੀਓ ਉਹ ਬਹੁਤ ਜ਼ਰੂਰੀ ਆ ਤੁਹਾਡੀ ਸਿਹਤ ਲਈ ਤੁਹਾਨੂੰ ਡਾਇਰੀਏ ਤੋਂ ਬਚਾਉਣ ਲਈ 2 ਮਹੀਨੇ ਬਹੁਤ ਸਿਕਿਉਰ ਕਰਨ ਦੀ ਲੋੜ ਆ ਬਹੁਤ ਕੌਨਸ਼ੀਅਸ ਰਹਿਣ ਦੀ ਲੋੜ ਆ ਸਾਰੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਪਾਣੀ ਗਰਮ ਕਰਕੇ ਉਬਾਲ ਕੇ ਪਾਣੀ ਪੀਓ ਪਿਛਲੀ ਵਾਰੀ ਜਿਹੜੇ ਚਲਾਨ ਵੀ ਕੱਟੇ ਗਏ ਸੀ ਜਿਨ੍ਹਾਂ ਦੇ ਉੱਤੇ ਸਫਾਈ ਨਹੀਂ ਰੱਖਦੇ ਕੂੜੇ ਰੰਗ ਦੇ ਜਿਸ ਟਾਈਮ ਵੀ ਇਸ ਵਾਰੀ ਵੀ ਬਿਲਕੁਲ ਕੀਤਾ ਜਾਊਗਾ ਸਾਡੇ ਨਾਲ ਸਿਵਲ ਅਸਟਾਫ ਦੀ ਟੀਮ ਵੀ ਹੈ ਜੇ ਕੂੜੇ ਦੇ ਵਿੱਚ ਕੋਈ ਲਾਰਵਾ ਏਦਾਂ ਦਾ ਪਾਣੀ ਖੜਾ ਪਾਇਆ ਗਿਆ ਤਾਂ ਉਹਨਾਂ ਦਾ ਚਲਾਨੀ ਕੀਤੀ ਜਾਊਗੀ ਸ਼ਕਤੀ ਨਾਲ ਲਿੱਪਿਆ ਜਾਊਗਾ ਇਹ ਡਰਾਈਵ ਦੇਖੋ ਮਿਊਸਪਲ ਕਾਰਪੋਰੇਸ਼ਨ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਵਲ ਸਰਜਨ ਤੇ ਡੀ ਐਮ ਸੀ ਨੇ ਇਕੱਠੇ ਮਿਲ ਕੇ ਆਪਣੇ ਵੋਲੰਟੀਅਰ ਇਦੇ ਵਿੱਚ ਜਿਹੜਾ ਸਭ ਤੋਂ ਖਤਰਨਾਕ ਏਰੀਆ ਹੈਗਾ ਜਿਹੜਾ ਬੁੱਢਾ ਨਾਲਾ ਦੇ ਆਸ-ਪਾਸ ਦੇ ਏਰੀਆ ਆਲਰੇਡੀ ਇਹ ਚੱਲ ਰਹੀ ਹੈ ਉਹਦੇ ਵਿੱਚ ਸਾਡੇ ਸਾਡੇ ਵੋਲੰਟੀਅਰ ਵੀ ਕੰਮ ਕਰ ਰਹੇ ਨੇ ਕਿ ਅਸੀਂ ਸਪਰੇਅ ਕਰੀਏ ਤਾਂ ਕਿ ਜਿਹੜੇ ਮੱਛਰ ਖੜੇ ਹੋਣੇ ਉਹਨਾਂ ਦੀ ਜਿਹੜੀ ਬਿਮਾਰੀਆਂ ਉਹ ਘਟ ਜਾਣ ਦੂਸਰਾ ਆਈ ਥਿੰਕ ਕੁਝ ਐਨਜੀਓਜ਼ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਿਲ ਕੇ ਕੁਝ ਆਰੋ ਵਾਟਰ ਵੀ ਲਗਾ ਰਹੀ ਹੈ ਸੇਫ ਵਾਟਰ ਕਿਉਂਕਿ ਤੁਸੀਂ ਦੇਖਿਆ ਹੜਾ ਕਰਕੇ ਔਰ ਪਾਣੀ ਦੇ ਓਵਰਫਲੋ ਕਰਕੇ ਜਿਆਦਾ ਬਾਰਿਸ਼ ਕਰਕੇ ਮਿਕਸਿੰਗ ਹੋ ਗਈ ਹੈ ਸਾਫ ਪਾਣੀ ਨਾ ਕਰਕੇ ਪੇਟ ਦੀਆਂ ਬਿਮਾਰੀਆਂ ਨੇ ਜੋ ਕਲੀਨ ਵਾਟਰ ਪੀਣਾ ਚਾਹੁੰਦਾ ਔਰ ਦੂਸਰਾ ਜੇ ਅਵੇਲੇਬਲ ਨਹੀਂ ਤਾਂ ਉਬਾਲ ਕੇ ਦਾ ਪੀ ਸਕਦੇ ਆਪਾਂ ਹਨਾ ਜੇ ਉਹ ਵੀ ਨਹੀਂ ਹੈ ਤਾਂ ਕਲੋਰੀਨ ਦੀਆਂ ਗੋਲੀਆਂ ਸਭ ਜਗ੍ਹਾ ਮਿਲ ਸਕਦੀਆਂ ਜੇ ਉਥੇ ਕਲੋਰੀਨੇਟਡ ਵਾਟਰ ਨਹੀਂ ਹੈ ਤਾਂ 0.5 ਗ੍ਰਾਮ ਦੀ ਗੋਲੀ ਵੀ 15 ਤੋਂ 20 ਲੀਟਰ ਬਾਲਟੀ ਵਿੱਚ ਅੱਧਾ ਘੰਟਾ ਨੂੰ ਰੱਖੋ 1.5 ਘੰਟਾ ਉਸ ਤੋਂ ਬਾਅਦ ਉਹ ਪੀਣ ਯੋਗ ਹੋ ਸਕਦਾ ਹੈ ਇਹ ਚੀਜ਼ਾਂ ਦਾ ਧਿਆਨ ਰੱਖੋ ਔਰ ਫੁੱਲ ਸਲੀਪ। ਕਿਉਂਕਿ ਲੋਕਾਂ ਦੇ ਘਰਾਂ 'ਚ ਪਾਣੀ ਜਮਾ ਹੈ, ਅੰਦਰ ਪੂਲ ਜਮਾ ਹੈ ਜਾਂ ਵੈਸੇ ਕੋਈ ਵੇਸਟ। ਇਹ ਇਹ ਸਾਰੇ ਸੋਰਸ ਜਿਹੜੇ ਹੈਗੇ ਨੇ ਬ੍ਰਦਰ ਇਹ ਜਿਹੜਾ ਆਪਣਾ ਡੇਂਗੂ ਵਾਲਾ ਹੈ ਨਾ ਉਹਦੇ ਚਾਂਸ ਹੈ ਤੇ ਮਲੇਰੀਆ। ਸੋ ਉਹਨੂੰ ਬਚਣ ਵਾਸਤੇ ਜਿਹੜੀਆਂ ਛੋਟੀਆਂ ਛੋਟੀਆਂ ਜਗ੍ਹਾ ਤੇ ਪਾਣੀ ਹੈ ਪਤਾ ਵੀ ਨਹੀਂ ਲੱਗਦਾ ਆਪਾਂ ਨੂੰ ਕੂਲਰਾਂ ਦੇ ਪਿੱਛੇ ਆਪਣੇ ਬਰਤਨ ਪੇ ਰੈਂਦੇ ਨੇ। ਪਸ਼ੂਆਂ ਵਾਲੇ ਪਾਣੀ ਪਿਆ ਕਈ ਵਾਰ 3 ਦਿਨ ਨਹੀਂ ਪਿੰਦਾ। ਉੱਥੇ ਲਾਰਵਾ ਇਕੱਠਾ ਹੋ ਜਾਂਦਾ ਹੈ। ਸੋ ਆਪਾਂ ਸਾਰੀ ਜਗ੍ਹਾ ਤੇ ਲਾਰਵਾ ਸਾਈਡਲ ਨਹੀਂ ਕਰ ਸਕਦੇ। ਉੱਥੇ ਤੁਸੀਂ ਪਾਣੀ ਖ ਮਿੱਟੀ ਦਾ ਤੇਲ ਜਾਂ ਡੀਜ਼ਲ ਪਾ ਸਕਦੇ ਹੋ ਪਰ ਜੇ ਬਹੁਤ ਜ਼ਿਆਦਾ ਖੜਾ ਹੈ ਤਾਂ ਜਿਹੜੀ ਲਾਰਵਾ ਸਾਈਡਲ ਵਾਲੀ ਕੈਂਪੇਨ ਹੈ ਆਪਣੇ ਜਿਹੜਾ ਲੋਕਲ ਤੁਹਾਡਾ ਮਿਊਸਪਲ ਜੋੜ ਵੀ ਤੁਹਾਡੇ ਰਿਪਰੈਜ਼ੈਂਟੇਟਿਵ ਹੈ ਜਾਂ ਕੋਈ ਹੋਰ ਟੀਮ ਹੈ ਕਾਰਪੋਰੇਸ਼ਨ ਦੀ ਉਹਦੇ ਨਾਲ ਤੁਸੀਂ ਡਿਸਕਸ ਕਰਕੇ ਸਪਰੇਅ ਜ਼ਰੂਰ ਕਰਾਣੀ ਹੈ ਉਹ ਲੋਕਾਂ ਵਾਸਤੇ ਦੇਖੋ ਪ੍ਰੈਸ ਦਾ ਬਹੁਤ ਬਹੁਤ ਵੱਡਾ ਭਾਰੀ ਉਹ ਹੈ ਕਿ ਤੁਸੀਂ ਤੁਹਾਡੀ ਰੀਚ ਸਭ ਤੋਂ ਮੈਕਸਿਮਮ ਹੈ ਉਸ ਤੋਂ ਬਾਅਦ ਗਵਰਨਮੈਂਟ ਦੀ ਹੈ ਆਈ ਥਿੰਕ ਗਵਰਨਮੈਂਟ ਵੀ ਇੱਕ ਗਰੁੱਪ ਬਣਾ ਰਹੀ ਹੈ ਜਿੰਨਾ ਕਿ ਮੈਨੂੰ ਪਤਾ ਲੱਗਿਆ ਸੰਜੀਵਨੀ ਗਰੁੱਪ ਉਦੇ ਵਿੱਚ ਵੀ ਉਹ ਮੇਰੇ ਨਾਲ ਹਫਤੇ ਚ ਇੱਕ ਦਿਨ ਫੇਸਬੁੱਕ ਤੇ ਲਾਈਵ ਹੋ ਕੇ ਜਿਹੜੇ ਡਿਜ਼ੀਜ਼ ਬਾਰੇ ਉਹ ਜਾਣਕਾਰੀ ਦੇਗੀ ਉਹਦੇ ਨਾਲ ਰਲ ਮਿਲ ਕੇ ਇਟ ਇਜ਼ ਅ ਟੀਮ ਇਟਸ ਅ ਵਾਰ ਐਂਡ ਅ ਟੀਮ ਆਪਾਂ ਸਾਰੇ ਬੰਦੇ ਇਕੱਠੇ ਹੋਵਾਂਗੇ ਤਾਂ ਆਈ ਥਿੰਕ ਵੀ ਕੈਨ ਗੋ ਪਾਸ ਥਰੂ ਥਿਸ ਫੈਸਟੀਵਲ ਸੀਜ਼ਨ ਵਿਦ ਪੋਜ਼ਿਟਿਵ ਸਰ ਡੀ ਐਮ ਸੀ ਨੇ ਪਹਿਲੀ ਫਸਟ ਟਾਈਮ ਕੀਤਾ ਹੈ ਕਿੰਨੇ ਮੈਂਬਰ ਨੇ ਡੀ ਐਮ ਸੀ ਦੇ ਕਾਫੀ ਮੈਂਬਰ ਨੇ ਕਿਉਂਕਿ ਡੀ ਐਮ ਸੀ ਮੈਨੇਜਮੈਂਟ ਨੇ ਜਿਦੋਂ ਹੀ ਫਲੱਡ ਸ਼ੁਰੂ ਹੋਏ ਉਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਉਹ 10 ਪਿੰਡਾਂ ਚ ਆਲਰੇਡੀ ਕੈਂਪ ਲਗਾ ਕੇ 2500 ਪੇਸ਼ੈਂਟ ਬਾਰਡਰ ਏਰੀਆ ਚ ਦੇਖ ਆਏ ਤੇ ਇੱਕ ਕੱਲ ਨੂੰ ਵੀ ਜਾ ਰਹੀ ਹੈ ਆਪਣੇ ਫਾਜ਼ਿਲਕਾ ਵਾਲੇ ਏਰੀਆ ਚ ਜਾ ਰਹੀ ਹੈ ਤੇ ਉਹਨਾਂ ਦੀ ਟੀਮ ਚ ਕਈ ਵੋਲੰਟਰੀਅਰ ਹੈ ਜਿਹੜੇ ਆਪਣੇ ਸਾਡੇ ਸਾਡੇ ਸਾਰੇ ਸੈਲਫ ਵੋਲੰਟਰੀਅਰ ਹੈ ਡਿਊਟੀ ਤੋਂ ਬਾਅਦ ਚਾਏ ਨੇ ਔਰ ਇਹ ਡਿਊਟੀ ਤੋਂ ਬਾਅਦ ਚ ਆ ਕੇ ਕੰਮ ਕਰਨਾ ਸਹੀ ਵੋਲੰਟਰੀਅਰਸ਼ਿਪ ਹੈ ਤਾਂ ਇਹ ਵੀ ਸਾਡੇ ਨਾਲ ਪਾਰਟਿਸਿਪੇਟ ਅਸੀਂ ਕਰ ਰਹੇ ਹਾਂ ਡਾਕਟਰਸ ਨਾਲ ਸਾਰੀ ਟੀਮ ਕਰ ਰਹੀ ਹੈ ਅਜੇ ਫੈਮਿਲੀ ਕਿ ਆਪਾਂ ਰਲ ਮਿਲ ਕੇ ਇਸ ਟਾਈਮ ਲੁਧਿਆਣਾ ਨੂੰ ਸੇਫ ਰੱਖ ਲੋਕਾਂ ਨੂੰ ਕੀ ਮੈਸੇਜ ਹੈ ਲੋਕਾਂ ਨੂੰ ਮੇਰੀ ਇਹ ਰਿਕਵੈਸਟ ਹੈ ਕਿ ਇਹ ਚੀਜ਼ਾਂ ਸੋchnੀਆਂ ਬੰਦ ਕਰੇ